ਦੁਨੀਆ ਭਰ ਵਿੱਚ ਬੈਠੇ ਚੈਨਲ BADGUJRAN Times ਦੇਖ ਰਹੇ ਦਰਸ਼ਕ ਵੀਰੋ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਅੰਮ੍ਰਿਤਸਰ ਐਲਾਨਨਾਮਾ ਦੀ। ਸੰਨ ਉੱਨੀ ਸੌ ਇਕਿਆਸੀ ਵਿੱਚ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਨੂੰ ਮਤਾ ਅਨੰਦਪੁਰ ਸਾਹਿਬ ਦਾ ਨਾਮ ਦਿੱਤਾ ਗਿਆ ਸੀ। ਇਹ ਮਤਾ ਪੰਥਕ ਵਿਦਵਾਨ ਸਰਦਾਰ ਕਪੂਰ ਸਿੰਘ ਜੀ ਵੱਲੋਂ ਤਿਆਰ ਕੀਤਾ ਗਿਆ ਸੀ। ਉਸ ਮਤੇ ਦਾ ਹੀ ਸੋਧਿਆ ਹੋਇਆ ਰੂਪ ਸੀ ਅੰਮ੍ਰਿਤਸਰ ਐਲਾਨਨਾਮਾ, ਜਿਸ ਨੂੰ ਤਤਕਾਲੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਪ੍ਰੋਫੈਸਰ ਭਾਈ ਮਨਜੀਤ ਸਿੰਘ ਜੀ ਨੇ ਤਿਆਰ ਕੀਤਾ ਸੀ। ਮਤਾ ਅਨੰਦਪੁਰ ਨੂੰ ਹੱਥ ਨਾ ਪਹੁੰਚਿਆ ਤਾਂ ਥੂਹ ਕੌੜਾ ਸਮਝ ਕੇ ਅਕਾਲੀਆਂ ਨੇ ਹੁਣ ਛੱਡ ਦਿੱਤਾ ਹੈ, ਪਰ ਅੰਮ੍ਰਿਤਸਰ ਐਲਾਨਨਾਮਾ ਦਾ ਜ਼ਿਕਰ ਕਰਨ ਵਾਲੇ ਬੰਦੇ ਦੇ ਮੂੰਹ ਉੱਤੇ ਤਾਂ ਇਹ ਆਗੂ ਹੱਥ ਹੀ ਰੱਖ ਦਿੰਦੇ ਹਨ, ਸਿਵਾਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ, ਕਿਉਂਕਿ ਅੰਮ੍ਰਿਤਸਰ ਐਲਾਨਨਾਮਾ ਦੀ ਗੱਲ ਛੇੜਨ ਨਾਲ ਆਟੇ ਦੀਆਂ ਗਊਆਂ ਦੀਆਂ ਸਾਡੇ ਪਾਤਸ਼ਾਹ ਅੱਗੇ ਸਹੁੰਆਂ ਖਾਣ ਵਾਲੇ ਬਾਈ ਧਾਰ ਦੇ ਪਹਾੜੀ ਰਾਜਿਆਂ ਵਾਲਾ ਚਿਹਰਾ ਅਕਾਲੀ ਆਗੂਆਂ ਦਾ ਨੰਗਾ ਹੋ ਜਾਂਦਾ ਹੈ। ਇਸ ਦਾ ਵਿਸਥਾਰ ਸਹਿਤ ਵੇਰਵਾ ਆਪਾਂ ਅੱਗੇ ਸਾਂਝਾ ਕਰਾਂਗੇ। ਇਕੱਤੀ ਸਾਲ ਪਹਿਲਾਂ ਉੱਨੀ ਸੌ ਚੁਰਾਨਵੇਂ ਵਿੱਚ ਅਕਾਲੀ ਆਗੂਆਂ ਵੱਲੋਂ ਲਾਵਾਰਸ ਹਾਲਤ ਵਿੱਚ ਛੱਡੇ ਗਏ ਅੰਮ੍ਰਿਤਸਰ ਐਲਾਨਨਾਮਾ ਸੰਬੰਧੀ ਕੌਮ ਦੀ ਨਵੀਂ ਪੀੜ੍ਹੀ ਨੂੰ ਅੱਜ ਆਪਾਂ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸਮਝ ਰਹੇ ਹਾਂ। ਹੁਣ ਵੀ ਹਾਲਾਤ ਹੂਬਹੂ ਉੱਨੀ ਸੌ ਚੁਰਾਨਵੇਂ ਵਾਲੇ ਹੀ ਬਣੇ ਹੋਏ ਹਨ। ਹੁਣ ਵੀ ਉਸ ਸਮੇਂ ਦੀ ਤਰ੍ਹਾਂ ਸਿੱਖ ਸਿਆਸੀ ਸ਼ਕਤੀ ਇੱਕ ਦਰਜਨ ਧੜਿਆਂ ਵਿੱਚ ਵੰਡੀ ਹੋਈ ਹੈ। ਹੁਣ ਵੀ ਉਸ ਸਮੇਂ ਦੀ ਤਰ੍ਹਾਂ ਬਾਗੀ ਧੜਾ ਕੋਈ ਪਲੇਟਫਾਰਮ ਖੜ੍ਹਾ ਕਰਨਾ ਚਾਹੁੰਦਾ ਹੈ। ਹੁਣ ਵੀ ਜਥੇਦਾਰ ਅਕਾਲ ਤਖਤ ਸਾਹਿਬ ਬਾਦਲਾਂ ਦੇ ਲਿਫਾਫੇ ਵਿੱਚੋਂ ਅਕਾਲੀ ਦਲ ਦੇ ਦੋਵੇਂ ਧੜਿਆਂ ਵੱਲੋਂ ਸਿੱਖ ਕੌਮ ਨਾਲ ਕੋਈ ਵੱਡੀ ਠੱਗੀ ਮਾਰੀ ਜਾ ਸਕਦੀ ਹੈ, ਕਿਉਂਕਿ ਉਸ ਪਵਿੱਤਰ ਦਸਤਾਵੇਜ਼ ਅੰਮ੍ਰਿਤਸਰ ਐਲਾਨਨਾਮਾ ਦਾ ਭੋਗ ਵੀ ਸਾਰੇ ਅਕਾਲੀ ਆਗੂਆਂ ਨੇ ਬਾਦਲ ਨਾਲ ਮਿਲ ਕੇ ਲਿਫਾਫਾ ਰਾਜਨੀਤੀ ਰਾਹੀਂ ਖਤਮ ਕੀਤਾ ਸੀ। ਲੰਘੇ ਦਿਨੀਂ ਸਰਦਾਰ ਸੁਖਬੀਰ ਬਾਦਲ ਵੱਲੋਂ ਕੁਰਸੀ ਉੱਤੇ ਬੈਠ ਕੇ ਬੜੇ ਅਪਮਾਨਜਨਕ ਤਰੀਕੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਲਿਫਾਫੇ ਰਾਹੀਂ ਸਪਸ਼ਟੀਕਰਨ ਦੇਣ ਪਿੱਛੋਂ ਬਾਦਲਾਂ ਦੀ ਲਿਫਾਫਾ ਰਾਜਨੀਤੀ ਇੱਕ ਵਾਰੀ ਫੇਰ ਚਰਚਾ ਵਿੱਚ ਹੈ। ਖਾਲਸਾ ਜੀ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਾਦਲਾਂ ਦੇ ਲਿਫਾਫੇ ਵਿੱਚੋਂ ਨਿਕਲਦਾ ਤਾਂ ਬਹੁਤ ਵਾਰ ਦੇਖਿਆ ਹੋਵੇਗਾ, ਪਰ ਚਾਲੀ ਸਾਲ ਤੋਂ ਘੱਟ ਉਮਰ ਦੇ ਸਿੱਖ ਨੌਜਵਾਨਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਇਕੱਤੀ ਸਾਲ ਪਹਿਲਾਂ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੰਦ ਲਿਫਾਫੇ ਦਾ ਅਗਨੀ ਬਾਣ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਦਾਗ ਕੇ ਕੌਮ ਦੀ ਧਾਰਮਿਕ ਸੁਪਰੀਮ ਕੋਰਟ ਸ੍ਰੀ ਅਕਾਲ ਤਖਤ ਸਾਹਿਬ ਨਾਲ ਇੱਕ ਬੜੀ ਵੱਡੀ ਠੱਗੀ ਮਾਰੀ ਸੀ।
ਸੰਨ ਉੱਨੀ ਸੌ ਚੁਰਾਨਵੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਪੌਣੀ ਦਰਜਨ ਧੜਿਆਂ ਦੇ ਵਿੱਚ ਵੰਡੀ ਹੋਈ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਤਰ ਕਰਨ ਵਾਸਤੇ ਸਮੂਹ ਅਕਾਲੀ ਧੜਿਆਂ ਕੋਲੋਂ ਅਸਤੀਫੇ ਮੰਗੇ ਸੀ। ਉਕਤ ਹੁਕਮ ਮੰਨ ਕੇ ਛੇ ਧੜਿਆਂ ਦੇ ਆਗੂਆਂ ਨੇ ਆਪੋ ਆਪਣੇ ਅਸਤੀਫੇ ਅਕਾਲ ਤਖਤ ਸਾਹਿਬ ਦੇ ਸਪੁਰਦ ਕਰ ਦਿੱਤੇ ਸੀ, ਪਰ ਸਰਦਾਰ ਬਾਦਲ ਲਗਾਤਾਰ ਟਾਲ ਮਟੋਲ ਕਰ ਰਹੇ ਸੀ। ਕੀ ਹੋਇਆ, ਇੱਕ ਦਿਨ ਸਿਆਸਤ ਦੇ ਜਾਦੂਗਰ ਸਰਦਾਰ ਬਾਦਲ ਨੇ ਆਪਣੇ ਹਜ਼ਾਰਾਂ ਵਰਕਰਾਂ ਸਮੇਤ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਮੁਰਦਾਬਾਦ ਦੇ ਨਾਅਰੇ ਮਾਰਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਚੜ੍ਹਾਈ ਕਰ ਦਿੱਤੀ ਸੀ। ਘਬਰਾਏ ਹੋਏ ਜਥੇਦਾਰ ਜੀ ਨੇ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਕਵਾੜ ਬੰਦ ਕਰ ਲਏ ਸੀ। ਬਾਦਲ ਦਲ ਦੇ ਵਰਕਰ ਉਹਨਾਂ ਨੂੰ ਬਾਹਰ ਆਉਣ ਲਈ ਲਗਾਤਾਰ ਲਲਕਾਰ ਰਹੇ ਸੀ। ਕੁਝ ਮਿੰਟਾਂ ਪਿੱਛੋਂ ਸਿੰਘ ਸਾਹਿਬ ਦੇ ਪੀਏ ਨੇ ਸਕੱਤਰੇਤ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਰਦਾਰ ਬਾਦਲ ਨੇ ਅੰਦਰ ਜਾ ਕੇ ਝੱਟ ਇੱਕ ਲਿਫਾਫਾ ਸਿੰਘ ਸਾਹਿਬ ਦੇ ਹੱਥ ਵਿੱਚ ਫੜਾ ਦਿੱਤਾ ਸੀ। ਇੱਥੋਂ ਹੀ ਸ਼ੁਰੂ ਹੋਈ ਸੀ ਬਾਦਲਾਂ ਦੀ ਲਿਫਾਫਾ ਸਿਆਸਤ। ਸਿੰਘ ਸਾਹਿਬ ਨੇ ਮੌਕੇ ਉੱਪਰ ਹੀ ਉਹ ਲਿਫਾਫਾ ਬਾਦਲ ਸਾਹਿਬ ਦੀ ਹਾਜ਼ਰੀ ਵਿੱਚ ਹੀ ਖੋਲ੍ਹਿਆ ਸੀ। ਜਦੋਂ ਸਿੰਘ ਸਾਹਿਬ ਨੇ ਉਹ ਲਿਫਾਫਾ ਖੋਲ੍ਹਿਆ ਤਾਂ ਸਿੰਘ ਸਾਹਿਬ ਉਸ ਦੇ ਵਿੱਚੋਂ ਨਿਕਲੀ ਇਬਾਰਤ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਏ। ਸਾਧ ਸੰਗਤ ਜੀ, ਇੱਕ ਖਾਲੀ ਲਿਫਾਫੇ ਦੇ ਉੱਤੇ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਦਸਤਖਤ ਕੀਤੇ ਹੋਏ ਸੀ, ਤਰੀਕ ਵੀ ਕੋਈ ਨਹੀਂ ਸੀ ਲਿਖੀ ਹੋਈ। ਜਦੋਂ ਸਿੰਘ ਸਾਹਿਬ ਨੇ, ਜਥੇਦਾਰ ਜੀ ਨੇ ਇਹ ਪੁੱਛਿਆ ਕਿ ਪ੍ਰਧਾਨ ਜੀ, ਇਹ ਕੀ ਹੈ, ਤਾਂ ਬਾਦਲ ਸਾਹਿਬ ਆਪਣੇ ਰਵਾਇਤੀ ਅੰਦਾਜ਼ ਦੇ ਵਿੱਚ ਮੁਸਕਰਾ ਕੇ ਕਹਿੰਦੇ, ਜਥੇਦਾਰ ਜੀ, ਮੈਂ ਤਾਂ ਆਪਣੇ ਦਸਤਖਤ ਕਰ ਦਿੱਤੇ ਹਨ, ਬਾਕੀ ਤੁਹਾਡੀ ਇੱਛਾ ਹੈ, ਭਾਵੇਂ ਤੁਸੀਂ ਇਸ ਉੱਤੇ ਮੇਰਾ ਅਸਤੀਫਾ ਲਿਖ ਲਓ, ਭਾਵੇਂ ਮੇਰੀ ਮੌਤ ਦੇ ਵਾਰੰਟ। ਇੰਨੀ ਗੱਲ ਕਹਿ ਕੇ ਸਰਦਾਰ ਬਾਦਲ ਲੰਬੇ ਪੈਰੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੋਂ ਵਾਕ ਆਊਟ ਕਰ ਗਏ ਸੀ। ਇਸ ਪਿੱਛੋਂ ਭੰਗ ਹੋਏ ਧੜੇ ਦੇ ਆਗੂਆਂ ਸਰਦਾਰ ਸਿਮਰਨਜੀਤ ਸਿੰਘ ਮਾਨ, ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਭਾਈ ਮਨਜੀਤ ਸਿੰਘ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਕਰਨਲ ਜਸਮੇਰ ਸਿੰਘ ਬਾਲਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਮੇਤ ਸੱਤ ਧੜਿਆਂ ਦੇ ਆਗੂਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਮਈ ਉੱਨੀ ਸੌ ਚੁਰਾਨਵੇਂ ਨੂੰ ਕੀਤੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਥਾਪਨਾ ਕਰਕੇ ਉਸ ਦੇ ਉੱਤੇ ਦਸਤਖਤ ਕਰ ਦਿੱਤੇ ਸੀ। ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਉਕਤ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਸਮੂਹ ਅਕਾਲੀ ਆਗੂਆਂ ਦੇ ਕੋਲੋਂ ਦਸਤਖਤ ਕਰਵਾਏ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਖੜ੍ਹੇ ਕਰਕੇ ਉਹਨਾਂ ਦੇ ਕੋਲੋਂ ਅੰਮ੍ਰਿਤਸਰ ਐਲਾਨਨਾਮਾ ਦੇ ਉੱਤੇ ਇਮਾਨਦਾਰੀ ਦੇ ਨਾਲ ਪਹਿਰਾ ਦੇਣ ਦੀਆਂ ਸਹੁੰਆਂ ਚੁਕਾਈਆਂ। ਕੁਝ ਦਿਨਾਂ ਪਿੱਛੋਂ ਸੱਤ ਵਿੱਚੋਂ ਪੰਜ ਅਕਾਲੀ ਆਗੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਨਮੁਖ ਖੜ੍ਹ ਕੇ ਖਾਧੀਆਂ ਗਈਆਂ ਸਹੁੰਆਂ ਨੂੰ ਨਜ਼ਰ ਅੰਦਾਜ਼ ਕਰਕੇ ਸਰਦਾਰ ਬਾਦਲ ਦੇ ਪੈਰਾਂ ਵਿੱਚ ਬੈਠ ਕੇ ਆਤਮ ਸਮਰਪਣ ਕਰ ਗਏ ਸੀ। ਖਾਲਸਾ ਜੀ, ਜੇਕਰ ਇਹਨਾਂ ਆਗੂਆਂ ਨੇ ਸਿੱਖ ਕੌਮ ਦੀ ਬੇੜੀ ਵਿੱਚ ਵੱਟੇ ਨਾ ਪਾਏ ਹੁੰਦੇ ਤਾਂ ਸਿੱਖ ਕੌਮ ਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਹੁਣ ਸੁਣੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ। ਅੰਮ੍ਰਿਤਸਰ ਐਲਾਨਨਾਮਾ ਉੱਤੇ ਪਹਿਰਾ ਦੇਣ ਦੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸਹੁੰਆਂ ਖਿਲਾਉਣ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਵੀ ਮਾਲਵੇ ਦੀ ਕਹਾਵਤ "ਜਿੱਧਰ ਗਿਆ ਵਾਣੀਆਂ ਉੱਧਰ ਗਿਆ ਬਾਜ਼ਾਰ" ਅਨੁਸਾਰ ਕੁਝ ਦਿਨਾਂ ਪਿੱਛੋਂ ਸਰਦਾਰ ਬਾਦਲ ਦੀ ਝੋਲੀ ਵਿੱਚ ਜਾ ਕੇ ਗਿਰ ਗਏ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਧਰ ਬੱਬਰ ਅਕਾਲੀ ਦਲ ਦੇ ਪ੍ਰਧਾਨ ਕਰਨਲ ਜਸਮੇਰ ਸਿੰਘ ਜੀ ਬਾਲਾ ਕੁਝ ਸਮੇਂ ਪਿੱਛੋਂ ਪਰਲੋਕ ਗਮਨ ਕਰ ਗਏ ਸਨ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਲੰਘੇ ਇਕੱਤੀ ਸਾਲਾਂ ਤੋਂ ਲੈ ਕੇ ਅੱਜ ਤੱਕ ਉਸ ਅੰਮ੍ਰਿਤਸਰ ਐਲਾਨਨਾਮਾ ਦੇ ਉੱਤੇ ਡਟ ਕੇ ਪਹਿਰਾ ਦੇ ਰਹੇ ਹਨ। ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ।